ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ, ਸ਼ਾਮ ਨੂੰ ਪੇਟੀ ਭੇਜ ਦਿੰਦੇ ਆ। ਸਰਕਾਰ ਚਲਾ ਰਿਹਾ ਕੇਜਰੀਵਾਲ, ਆਪ ਮੁਹਾਲੀ ਰਹਿੰਦਾ ਕੇਜਰੀਵਾਲ, ਸਸੋਡੀਆ ਤੇ ਜੈਨ ਦੇ ਮੰਤਰੀ, 6-6 ਮਹਿਕਮੇ ਦੇ ਤੇ। ਹੁਣ ਉਹਨਾਂ ਦਾ ਕੰਮ ਇੱਕੋ ਹੀ ਕਿ ਪੈਸਾ ਇਕੱਠਾ ਕਰਨਾ, ਲੈਂਡ ਪੂਲਿੰਗ ਨਹੀਂ, ਟੈਂਡਰਾਂ ਨਹੀਂ, ਹਰ ਚੀਜ਼ 'ਚ ਪੈਸਾ ਇਕੱਠਾ ਕਰਨ ਲੱਗੇ ਹੈ। ਇਹਨਾਂ ਦੇ ਇੱਕੋ ਇੱਕ ਕੰਮ ਹੈ, ਇੱਥੋਂ ਪੈਸਾ ਇਕੱਠਾ ਕਰਕੇ ਉਹ ਦੂਜੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਚਲੋ ਹੜ੍ਹ ਆ ਗਏ, ਉਹਦੇ ਬਾਅਦ ਵੀ ਨਹੀਂ ਆਏ ਮਦਦ ਕਰਨ। ਜਿੰਨੇ ਬੰਦ ਬੰਨੇ ਆ ਲੋਕਾਂ ਨੇ ਆਪ ਆਪਣੇ ਕੋਲੋਂ ਬੰਨੇ ਆ, ਹਜ਼ਾਰ ਹਜ਼ਾਰ ਰੁਪਇਆ ਕਿੱਲਾ ਪੈਸਾ ਇਕੱਠਾ ਕਰਕੇ ਬੰਨੇ ਆ। ਜੇ ਸ਼ਰਮ ਹੁੰਦੀ ਤਾਂ ਹੜ੍ਹ ਆ ਗਏ, ਚਲੋ ਹੋ ਗਿਆ ਨੁਕਸਾਨ, ਉਦੋਂ ਦਾ ਭੇਜ ਦਿੰਦੇ ਜੇਸੀਬੀਆਂ, ਉਦੋਂ ਦਾ ਡੀਜ਼ਲ ਦੇ ਦਿੰਦੇ, ਉਦੋਂ ਦਾ ਇੰਜੀਨੀਅਰ ਭੇਜਦੇ। ਸਰਕਾਰ ਕੋਲੇ ਕਿੰਨੀ ਤਾਕਤ ਹੈ? ਅੱਜ ਤੱਕ ਨਹੀਂ ਕੀਤਾ। ਅੱਜ ਤੱਕ ਸਾਰੇ ਬੰਦ ਲੋਕਾਂ ਨੇ ਆਪ ਬੰਨੇ, ਆਪਣਾ ਬਚਾਅ ਆਪ ਕੀਤਾ, ਸਰਕਾਰ ਦਾ ਕੋਈ ਨਾਂ ਨਹੀਂ। ਐਕਚੁਅਲੀ ਆਪਣਾ ਪੰਜਾਬ ਦਾ ਨੁਕਸਾਨ ਹੋਇਆ ਹੀ ਆਹ ਤਜਰਬਿਆਂ ਕਰਕੇ ਹੈ। ਤੇ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਖਾਲਸਾ ਪੰਥ ਦੁਨੀਆ 'ਚ ਕਿਤੇ ਮੁਸ਼ਕਿਲ ਆ ਜੇ ਸਭ ਤੋਂ ਵੱਧ ਮਦਦ ਕਰਨ ਜਾਂਦਾ ਹੈ। ਜੇ ਦੇਸ਼ ਵਿੱਚ ਕਿਤੇ ਮੁਸ਼ਕਿਲ ਆ ਜਾਂਦੀ ਸਭ ਤੋਂ ਪਹਿਲੇ ਆਪਾਂ ਜਾਂਦੇ ਆ, ਪਰ ਜਦੋਂ ਆਪਣੇ ਤੇ ਮੁਸ਼ਕਿਲ ਆਈ ਕੋਈ ਨਹੀਂ ਆਇਆ ਮਦਦ ਕਰਨ ਵਾਸਤੇ। ਆਪਾਂ ਨੂੰ ਆਪ ਹੀ ਆਪਣੀ ਬਾਂਹ ਫੜਨੀ ਪਈ। ਤੇ ਮੈਨੂੰ ਖੁਸ਼ੀ ਹੈ, ਮਾਣ ਹੈ, ਜਿਸ ਤਰੀਕੇ ਨਾਲ ਆਪਣੀ ਕੌਮ ਨੇ ਇੱਕ ਦੂਜੇ ਦੀ ਮਦਦ ਕੀਤੀ, ਇਹਦੀ ਮਿਸਾਲ ਕਿਸੇ ਹੋਰ ਕਿਸੇ ਧਰਮ 'ਚ ਨਹੀਂ, ਕਿਸੇ ਹੋਰ ਕੌਮ 'ਚ ਨਹੀਂ। ਆ ਜਿਹੜਾ ਨੁਕਸਾਨ ਹੋਇਆ ਆ ਬਚ ਜਾਣਾ ਸੀ ਜੇ ਸਰਕਾਰ ਨਲਾਇਕੀ ਨਾ ਕਰਦੀ। ਮੈਂ ਹੁਣ ਸਾਰਾ ਕੁਝ ਪਤਾ ਕਰਾ ਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਆਪਣਾ ਜਿਹੜਾ ਪਾਣੀ ਆਉਂਦਾ ਹੈ ਆ ਥੀਨ ਡੈਮ ਤੋਂ ਜਦੋਂ ਛੱਡਿਆ ਜਾਂਦਾ ਹੈ, ਉਹਦੇ ਅੱਗੇ ਆ ਜਾਂਦਾ ਹੈ ਮਾਧੋਪੁਰ ਡੈਮ, ਉੱਥੋਂ ਫਿਰ ਤੁਹਾਡੇ ਕੋਲੇ ਆਉਂਦਾ ਹੈ। ਮੈਂ ਸਾਰਾ ਰਿਕਾਰਡ ਦੇਖਿਆ, ਤੁਸੀਂ ਹੈਰਾਨ ਰਹਿ ਜਾਓਗੇ। ਜਦੋਂ ਇਹਨਾਂ ਨੇ ਗੇਟ ਛੱਡੇ ਉਸ ਦਿਨ ਤੋਂ 20 ਦਿਨ ਪਹਿਲੇ ਇੱਕ ਬੂੰਦ ਪਾਣੀ ਨਹੀਂ ਛੱਡਿਆ ਸੀ ਉਹਨਾਂ ਨੇ। ਪਾਣੀ ਹਰ ਰੋਜ਼ ਵੱਧਦਾ ਗਿਆ ਤੇ ਜਦੋਂ ਜਮਾਂ ਸਿਖਰ ਤੇ ਪਹੁੰਚ ਗਿਆ, ਇਹਨਾਂ ਨੇ ਸਾਰੇ ਗੇਟ ਖੋਲ ਦਿੱਤੇ। 2.5 ਲੱਖ ਕਿਊਸਿਕ ਪਾਣੀ 1 ਮਿੰਟ 'ਚ ਖੋਲਤਾ। ਆ ਜਿਹੜੇ ਦਰਿਆ ਆਪਣੇ ਇਕੱਲਾ 1 ਲੱਖ ਕਿਊਸਿਕ ਪਾਣੀ ਲੈ ਸਕਦੇ ਆ, ਇਹਨਾਂ ਨੇ ਪਹਿਲੇ ਦਿਨ 2.5 ਲੱਖ, ਦੂਜੇ ਦਿਨ 2.5 ਲੱਖ, ਫਿਰ 3 ਲੱਖ।
ਤੇ ਜਿਹੜਾ ਮਾਧੋਪੁਰ ਡੈਮ ਹੈ ਉਹ ਤਾਂ ਟੁੱਟ ਹੀ ਗਿਆ ਤੇ ਉਹ ਵੀ ਬਚ ਸਕਦਾ ਸੀ। 7 ਮਹੀਨੇ ਪਹਿਲੇ ਜਨਵਰੀ ਚ ਇੰਜੀਨੀਅਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਕਿ ਮਾਧੋਪੁਰ ਡੈਮ ਕਮਜ਼ੋਰ ਹੋ ਗਿਆ, ਤੁਸੀਂ ਸਾਨੂੰ ਪੈਸੇ ਭੇਜੋ, ਅਸੀਂ ਰਿਪੇਅਰ ਕਰ ਲਈਏ। ਜੇ ਨਹੀਂ ਨਾ ਰਿਪੇਅਰ ਹੋਇਆ ਟੁੱਟ ਜਾਊਗਾ, ਫਿਰ ਸਾਰਾ ਤਬਾਹ ਹੋ ਜਾਊਗਾ। ਹੈਰਾਨ ਰਹਿ ਜਾਓਗੇ, 1 ਰੁਪਿਆ ਨਹੀਂ ਭੇਜਿਆ, ਉਹ ਵੀ ਟੁੱਟ ਗਿਆ। ਵੱਡੇ ਬਾਦਲ ਸਾਹਿਬ ਮੈਨੂੰ ਯਾਦ ਹੈ, ਉਹ ਜੇ ਹਰ ਸਾਲ ਜਨਵਰੀ ਦੇ ਮਹੀਨੇ ਹੀ ਮੀਟਿੰਗ ਕਰ ਲੈਂਦੇ ਸੀ, ਪੁੱਛਦੇ ਹੁੰਦੇ ਸੀ ਕਿ ਬਰਸਾਤਾਂ ਤੋਂ ਪਹਿਲੇ ਪਹਿਲੇ ਕੀ ਚੀਜ਼ ਦੀ ਲੋੜ ਹੈ, ਤੇ ਸਾਰਾ ਪ੍ਰਬੰਧ ਕਰਕੇ ਬਰਸਾਤਾਂ ਤੱਕ ਸਾਰਾ ਇੰਤਜ਼ਾਮ ਹੋ ਜਾਂਦਾ ਸੀ, ਬੰਦ ਪੱਕੇ ਹੋ ਜਾਂਦੇ ਸੀ ਜਾਂ ਕਿਸੇ ਚੀਜ਼ ਦੀ ਕਮੀ ਉਹ ਪੂਰੀ ਕਰ ਲੈਂਦੇ ਸੀ। ਅੱਜ ਜਦੋਂ ਦੇ ਝਾੜੂ ਵਾਲੇ ਆਏ ਆ, ਤਕਰੀਬਨ 4 ਸਾਲਾਂ 'ਚ ਮੀਟਿੰਗ ਹੀ ਨਹੀਂ ਕੀਤੀ, ਬੰਦ ਹੀ ਨਹੀਂ ਸਾਫ਼ ਕੀਤੇ, ਕੁਛ ਕੀਤਾ ਹੀ ਨਹੀਂ। ਤੇ ਅੱਜ ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਸਹੀ ਮਾਇਨੇ ਤੇ ਇਹਨਾਂ ਨੇ ਪਾਪ ਕੀਤਾ। ਆ ਦੋਸ਼ੀ ਤੁਹਾਡੇ ਆ ਝਾੜੂ ਵਾਲਾ ਮੁੱਖ ਮੰਤਰੀ ਹੈ, ਝਾੜੂ ਵਾਲੀ ਸਰਕਾਰ ਹੈ। ਅੱਜ ਸਰਕਾਰ ਹੈ ਹੀ ਨਹੀਂ ਪੰਜਾਬ। ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ, ਸ਼ਾਮ ਨੂੰ ਪੇਟੀ ਭੇਜ ਦਿੰਦੇ ਆ। ਸਰਕਾਰ ਚਲਾ ਰਿਹਾ ਕੇਜਰੀਵਾਲ, ਆਪ ਮੁਹਾਲੀ ਰਹਿੰਦਾ ਕੇਜਰੀਵਾਲ, ਸਸੋਡੀਆ ਤੇ ਜੈਨ ਇਹਦੇ ਮੰਤਰੀ 6-6 ਮਹਿਕਮੇ ਦੇ ਤੇ। ਹੁਣ ਉਹਨਾਂ ਦਾ ਕੰਮ ਇੱਕੋ ਹੀ ਕਿ ਪੈਸਾ ਇਕੱਠਾ ਕਰਨਾ, ਲੈਂਡ ਪੂਲਿੰਗ ਨਹੀਂ, ਟੈਂਡਰਾਂ ਨਹੀਂ, ਹਰ ਚੀਜ਼ 'ਚ ਪੈਸਾ ਇਕੱਠਾ ਕਰਨ ਲੱਗੇ ਹੈ। ਇਹਨਾਂ ਦੇ ਇੱਕੋ ਇੱਕ ਕੰਮ ਹੈ, ਇੱਥੋਂ ਪੈਸਾ ਇਕੱਠਾ ਕਰਕੇ ਉਹ ਦੂਜੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਚਲੋ ਹੜ੍ਹ ਆ ਗਏ, ਉਹਦੇ ਬਾਅਦ ਵੀ ਨਹੀਂ ਆਏ ਮਦਦ ਕਰਨ। ਜਿੰਨੇ ਬੰਦ ਬੰਨੇ ਆ ਲੋਕਾਂ ਨੇ ਆਪ ਆਪਣੇ ਕੋਲੋਂ ਬੰਨੇ ਆ, ਹਜ਼ਾਰ ਹਜ਼ਾਰ ਰੁਪਇਆ ਕਿੱਲਾ ਪੈਸਾ ਇਕੱਠਾ ਕਰਕੇ ਬੰਨੇ ਆ। ਜੇ ਸ਼ਰਮ ਹੁੰਦੀ ਤਾਂ ਹੜ੍ਹ ਆ ਗਏ, ਚਲੋ ਹੋ ਗਿਆ ਨੁਕਸਾਨ, ਉਦੋਂ ਦਾ ਭੇਜ ਦਿੰਦੇ ਜੇਸੀਬੀਆਂ, ਉਦੋਂ ਦਾ ਡੀਜ਼ਲ ਦੇ ਦਿੰਦੇ, ਉਦੋਂ ਦਾ ਇੰਜੀਨੀਅਰ ਭੇਜਦੇ। ਸਰਕਾਰ ਕੋਲੇ ਕਿੰਨੀ ਤਾਕਤ ਹੈ? ਅੱਜ ਤੱਕ ਨਹੀਂ ਕੀਤਾ। ਅੱਜ ਤੱਕ ਸਾਰੇ ਬੰਦ ਲੋਕਾਂ ਨੇ ਆਪ ਬੰਨੇ, ਆਪਣਾ ਬਚਾਅ ਆਪ ਕੀਤਾ, ਸਰਕਾਰ ਦਾ ਕੋਈ ਨਾਂ ਨਹੀਂ। ਐਕਚੁਅਲੀ ਆਪਣਾ ਪੰਜਾਬ ਦਾ ਨੁਕਸਾਨ ਹੋਇਆ ਹੀ ਆ ਤਜਰਬਿਆਂ ਕਰਕੇ ਹੈ। ਜਿਹੜਾ ਝੂਠ ਬੋਲਦਾ ਆਪਾਂ ਵੋਟ ਪਾ ਦਿੰਦੇ, ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ। ਜਿਹੜਾ ਆਉਂਦਾ, ਯਾਦ ਹੈ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਕਿ ਮੈਂ ਕਰਜ਼ਾ ਮਾਫ ਕਰ ਦੂੰਗਾ, ਐ ਨਹੀਂ ਦੇਖਿਆ ਪਿਛੋਕੜ ਕੀ ਉਹਦਾ। ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ ਉਹ ਸਹੁੰ ਖਾ ਲੇ ਤਾਂ ਕੀ ਫਰਕ ਪੈਂਦਾ? ਤੇ ਤੁਸੀਂ ਉਹਨੂੰ ਵੋਟਾਂ ਪਾ ਕੇ 5 ਸਾਲ ਦੇ ਤੇ ਉਹ ਖਰਾਬ ਕਰਤੇ। ਆ ਝਾੜੂ ਵਾਲੇ ਆਏ, ਤੁਹਾਨੂੰ ਗਰੰਟੀਆਂ ਦੇਣ ਲੱਗਾ, ਬਦਲਾਅ ਲੈ ਕੇ ਆਵਾਂਗੇ, ਇਹ ਲੈ ਕੇ ਆਵਾਂਗੇ, ਲੈ ਲਿਆ, ਦੇਖਿਆ ਕੀ ਹੋ ਗਿਆ, 5 ਸਾਲ 10 ਸਾਲ ਖਰਾਬ ਹੋ ਗਏ।
ਆਪਣੇ ਆਪਣੇ ਹੁੰਦੇ ਆ। ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਦੀ ਪਾਰਟੀ ਹੈ। ਦੇਖੋ ਤੁਹਾਡੇ ਬਜ਼ੁਰਗ ਕਿੰਨੇ ਅਸੂਲੀ ਸੀ, ਪੰਥ ਤੋਂ ਬਗੈਰ ਸੋਚਦੇ ਵੀ ਨਹੀਂ ਸੀ, ਅਕਾਲੀ ਦਲ ਦੇ ਬਗੈਰ ਸੋਚਦੇ ਹੀ ਨਹੀਂ ਸੀ। ਉਹਨਾਂ ਦਾ ਹੱਥ ਵੋਟਾਂ ਦੇ ਟਾਈਮ ਤੱਕੜੀ ਤੋਂ ਬਗੈਰ ਜਾਂਦਾ ਹੀ ਨਹੀਂ ਸੀ। ਆਪਾਂ ਜਿਹੜੇ ਨਵੇਂ ਆਏ ਆ, ਤਜਰਬੇ ਆਹ ਵੀ ਦੇਖ ਲਓ, ਆਹ ਵੀ ਦੇਖ ਲਓ, ਉਹ ਵੀ ਦੇਖ ਲਓ, ਤੇ ਨੁਕਸਾਨ ਆਪਣਾ ਹੋਇਆ। ਜਿਹੜੇ ਹੁਣ ਵੀਰ ਹੈ ਮੇਰੇ ਬੈਠੇ, ਮੈਂ ਪੁੱਛਣਾ ਚਾਹੁੰਦਾ ਆ ਸਾਰਾ ਕੁਝ ਜਿੰਨਾ ਬਣਿਆ ਪੰਜਾਬ 'ਚ, ਇੱਕ ਚੀਜ਼ ਵੀ ਕਿਸੇ ਹੋਰ ਦੀ ਨਹੀਂ, ਸਾਰੀਆਂ ਹੀ ਅਕਾਲੀ ਦਲ ਨੇ ਬਣਾਈਆਂ। ਭਾਵੇਂ ਸੜਕਾਂ ਹੈ, ਭਾਵੇਂ ਡੈਮ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਤੁਹਾਡੇ ਟਿਊਬਵੈਲ ਹੈ, ਭਾਵੇਂ ਕੱਸੀਆਂ, ਖਾਲੇ, ਨਹਿਰਾਂ, ਮੰਡੀਆਂ, ਸਾਰਾ ਕੁਝ ਹੀ ਬਣਾਉਣ ਵਾਲਾ ਅਕਾਲੀ ਦਲ ਹੈ। ਤੇ ਫਿਰ ਆਪਾਂ ਅਕਾਲੀ ਦਲ ਦੇ ਆਪਣੀ ਪਾਰਟੀ ਨੂੰ ਨਕਾਰਤਾ, ਆਪਣੀ ਪਾਰਟੀ ਨੂੰ ਪਿੱਛੇ ਸਿੱਟ ਦਿੱਤਾ, ਕਮਜ਼ੋਰ ਕਰ ਦਿੱਤਾ, ਨੁਕਸਾਨ ਆਪਣਾ ਹੋ ਗਿਆ ਕਿ ਅੱਜ ਤਾਂ ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰਕੇ, ਤਖਤ ਹਜ਼ੂਰ ਸਾਹਿਬ ਤੇ ਵੀ ਕਬਜ਼ਾ ਬਾਹਰਲਿਆਂ ਨੇ ਕਰ ਲਿਆ, ਤਖਤ ਪਟਨਾ ਸਾਹਿਬ ਤੇ ਵੀ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਕਰਾਤਾ ਤੁਸੀਂ, ਤੇ ਐਸਜੀਪੀਸੀ ਵੀ ਤੋੜ ਦਿੱਤੀ। ਫਿਰ ਬਚਿਆ ਕੀ ਆ? ਇਕੱਲਾ ਪੰਜਾਬ ਬਚਿਆ। ਇੱਥੇ ਵੀ ਕਬਜ਼ਾ ਕਰਨ ਲੱਗੇ ਸੀ, ਆਹ ਤਾਂ ਅਸੀਂ ਲੜ ਲੁੜ ਕੇ ਮਸਾਂ ਬਚਾਇਆ, ਨਹੀਂ ਤਾਂ ਤੁਹਾਡੇ ਉੱਤੇ ਸਾਰਿਆਂ ਦੇ ਕਬਜ਼ਾ ਹੋਣਾ ਸੀ। ਉਹਨਾਂ ਨੇ ਫੈਸਲਾ ਕਰਨਾ ਸੀ ਕਿ ਕੀ ਕੌਮ ਕਰੂਗੀ, ਆਹ ਹਾਲਾਤ ਬਣਾਤੀ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹਣਾ, ਹਲੇ ਵੀ ਕੁਝ ਨਹੀਂ ਵਿਗੜਿਆ, ਤਗੜਾ ਕਰ ਦਿਓ ਆਪਣੀ ਕੌਮ ਦੀ ਪਾਰਟੀ ਨੂੰ, ਆਪਣੀ ਜਥੇਬੰਦੀ ਨੂੰ, ਜੇ ਪੰਜਾਬ ਨੂੰ ਬਚਾਉਣਾ ਹੈ। ਜੇ ਹਲੇ ਵੀ ਗੱਲਾਂ ਚ ਆ ਗਏ ਤੇ ਤੁਸੀਂ ਤਕੜਾ ਨਾ ਕੀਤਾ, ਫਿਰ ਦੋਸ਼ੀ ਕੌਮ ਹੋਊਗੀ। ਇਸ ਕਰਕੇ ਮੈਂ ਤਾਂ ਤੁਹਾਨੂੰ ਆਹੀ ਬੇਨਤੀ ਕਰਨ ਵਾਸਤੇ ਆਇਆ। ਮੈਂ ਸਮਰਾ ਸਾਹਿਬ ਨੂੰ ਕਿਹਾ ਕਿਸੇ ਚੀਜ਼ ਦੀ ਲੋੜ ਹੋਏ ਮੈਨੂੰ, ਇਹਨਾਂ ਨੇ ਮੈਨੂੰ ਯਾਦ ਤਾਂ ਪਹਿਲੇ ਦਿਨ ਕਿਹਾ ਕਿਸ਼ਤੀਆਂ ਦੀ ਲੋੜ ਹੈ, ਮੈਂ ਸ਼ਾਮ ਤੱਕ ਪਹੁੰਚਾ ਦਿਆ ਸੀ। ਹੁਣ ਮੈਂ ਇਹਨਾਂ ਨੂੰ ਕਿਹਾ ਜਿੰਨੇ ਚਾਰੇ ਦੀ ਲੋੜ ਹੈ ਉਹ ਭੇਜੂੰਗਾ, ਜੇ ਤੁਹਾਨੂੰ ਕੋਈ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹ ਅਸੀਂ ਇੰਤਜ਼ਾਮ ਕਰਾਂਗੇ, ਜੇ ਤੁਹਾਨੂੰ ਕੋਈ ਬੰਦ ਬੁੰਦ ਬੰਨਣ ਵਾਸਤੇ ਜਾਂ ਖੇਤਾਂ ਵਿੱਚ ਸਿਲਟ ਆ ਗਈ, ਟਰੈਕਟਰ ਦੀ ਲੋੜ ਹੈ, ਮੈਂ ਪੁੱਛ ਰਿਹਾ ਸੀ ਕਿੰਨੇ ਟਰੈਕਟਰਾਂ ਦੀ ਲੋੜ ਹੈ, ਸਾਡੇ ਉੱਥੇ ਮਾਲਵਾ 'ਚ ਅਸੀਂ 2-4 ਹਜ਼ਾਰ ਟਰੈਕਟਰ ਭੇਜ ਦਿੰਦੇ ਹਾਂ ਤੁਹਾਡੀ ਮਦਦ ਵਾਸਤੇ, ਡੀਜ਼ਲ ਦੀ ਲੋੜ ਹੈ ਉਹ ਦੇ ਦਿੰਦੇ ਹਾਂ। ਮੈਂ ਤਾਂ ਜਿਹੜੇ ਗਰੀਬ ਹੈ, ਜਿਹੜੇ ਵਿਚਾਰੇ ਦਿਹਾੜੀ ਦਿਹਾੜੀ ਜਾਂਦੇ ਸੀ, ਅਕਾਲੀ ਦਲ ਨੇ ਫੈਸਲਾ ਕੀਤਾ ਕਿ ਉਹਨਾਂ 50,000 ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਉਹਦੀ ਵੀ ਮੈਂ ਸਮਰਾ ਸਾਹਿਬ ਨੂੰ ਕਹਿੰਦਾ ਲਿਸਟ ਬਣਾ ਲਓ, ਕਿੰਨੇ ਕਣਕ ਤੁਹਾਨੂੰ ਚਾਹੀਦੀ ਹੈ ਹਲਕੇ ਵਾਸਤੇ, ਕਿੰਨਾ ਬੀਜ ਚਾਹੀਦਾ ਹੈ, ਉਹ ਅਸੀਂ ਅਗਲੇ 5-7 ਦਿਨਾਂ 'ਚ ਉਹ ਵੀ ਤੁਹਾਨੂੰ ਪਹੁੰਚਾ ਦਿੰਦੇ ਹਾਂ। ਦੇਖੋ ਕੁਛ ਮਰਜ਼ੀ ਹੋ ਜੇ, ਤੁਹਾਨੂੰ ਤਕਲੀਫ ਨਹੀਂ ਆਉਣ ਦਿੰਦੇ। ਜਿਸ ਚੀਜ਼ ਦੀ ਲੋੜ ਹੈ ਸਮਰਾ ਸਾਹਿਬ, ਮੈਂ ਤੁਹਾਨੂੰ ਵਧਾਈ ਵੀ ਦਿੰਦਾ, ਉਦੋਂ ਦਾ ਦੇਖ ਰਿਹਾ ਤੁਸੀਂ ਲਗਾਤਾਰ ਲੱਗੇ ਹੋ।
ਆਪਣੀ ਲੋਕਾਂ ਦੀ ਸੇਵਾ ਕਰਨ ਦੀ। ਤੇ ਸਮੁੱਚੀ ਅਕਾਲੀ ਲੀਡਰਸ਼ਿਪ ਦੇ ਵਰਕਰਾਂ ਨੂੰ ਕਹਿਣਾ ਚਾਹਣਾ, ਆ ਜਦੋਂ ਤੱਕ ਆ ਸਾਰੀ ਮੁਸ਼ਕਲ ਖਤਮ ਨਹੀਂ ਹੁੰਦੀ, ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕਰਨੀ ਹੈ। ਤੇ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਖਾਲਸਾ ਪੰਥ ਦੁਨੀਆ 'ਚ ਕਿਤੇ ਮੁਸ਼ਕਿਲ ਆ ਜੇ, ਸਭ ਤੋਂ ਵੱਧ ਮਦਦ ਕਰਨ ਜਾਂਦਾ ਹੈ। ਜੇ ਦੇਸ਼ ਵਿੱਚ ਕਿਤੇ ਮੁਸ਼ਕਿਲ ਆ ਜਾਂਦੀ, ਸਭ ਤੋਂ ਪਹਿਲੇ ਆਪਾਂ ਜਾਂਦੇ ਆ, ਪਰ ਜਦੋਂ ਆਪਣੇ ਤੇ ਮੁਸ਼ਕਿਲ ਆਈ, ਕੋਈ ਨਹੀਂ ਆਇਆ ਮਦਦ ਕਰਨ ਵਾਸਤੇ। ਆਪਾਂ ਨੂੰ ਆਪ ਹੀ ਆਪਣੀ ਬਾਂਹ ਫੜਨੀ ਪਈ। ਤੇ ਮੈਨੂੰ ਖੁਸ਼ੀ ਹੈ, ਮਾਣ ਹੈ, ਜਿਸ ਤਰੀਕੇ ਨਾਲ ਆਪਣੀ ਕੌਮ ਨੇ ਇੱਕ ਦੂਜੇ ਦੀ ਮਦਦ ਕੀਤੀ, ਇਹਦੀ ਮਿਸਾਲ ਕਿਸੇ ਹੋਰ ਕਿਸੇ ਧਰਮ 'ਚ ਨਹੀਂ, ਕਿਸੇ ਹੋਰ ਕੌਮ 'ਚ ਨਹੀਂ।